ਆ ਪੁਆਇੰਟ ਦੱਸ ਦਿਓ ਜੀ ਕਿੰਨੇ ਆ? ਸਾਢੇ ਪੰਦਰਾਂ ਤੇ ਸੋਲਾਂ, ਸਾਢੇ ਪੰਦਰਾਂ ਤੇ ਸੋਲਾਂ ਫਾਈਨਲ, ਸਾਢੇ ਪੰਦਰਾਂ। ਯੋਧੇ ਮਹਿਰਾਜ ਦਾ ਵੀ ਧੰਨਵਾਦ ਹੈ ਵੀ ਯੋਧਿਆ ਜੀ ਆਇਆਂ ਨੂੰ ਆਖਦੇ ਆ। ਕੋਈ ਟਾਈਮ ਹੋਣਾ ਵੀ ਜਦ ਸਿਹਰੇ ਬੰਨ ਕੇ ਵਾਜੇਗਾ ਜਾਂ ਨਾ ਯੋਧਾ ਪੁੱਜਾ ਹੋਵੇਗਾ। ਵੀਰ ਬਣ ਕੇ ਟੀਮਾਂ ਸਾਈਡਾਂ ਲੈ ਲਓ ਜਲਦੀ ਦੇ ਨਾਲ। ਦਿੜਬੇ ਵਾਲੇ ਮੁੰਡੇ ਮੇਨ ਸਟੇਜ ਤੋਂ ਖੱਬੇ ਪਾਸੇ ਤੇ ਮੇਨ ਸਟੇਜ ਤੋਂ ਸੱਜੇ ਪਾਸੇ ਜਿਹੜੀ ਟੀਮ ਹੈ ਉਹ ਕਹਿੰਦੇ ਵਰੇ ਸਾਹਿਬ ਦੀ ਆ ਗਈ ਹੈ।
ਵਰੇ ਸਾਹਿਬ ਦੀ ਰਾਜੂ ਵਰਮਾ ਜੀ ਵੱਲੋਂ ਬੈਸਟ ਜਾਫੀ ਨੂੰ ਸੋਨੇ ਦੀਆਂ ਮੁੰਦੀਆਂ ਪਾਈਆਂ ਜਾਣਗੀਆਂ। ਰਾਜੂ ਵਰਮਾ ਜੀ ਪ੍ਰਸਿੱਧ ਫਿਲਮੀ ਰਾਈਟਰ ਅਨਮੋਲ ਵਰਮਾ ਜੀ, ਉਹਨਾਂ ਵੱਲੋਂ ਸੋਨੇ ਦੀਆਂ ਮੁੰਦੀਆਂ ਹੋਣਗੀਆਂ। ਬੈਸਟ ਜਾਫੀ ਨੂੰ ਇੱਕ ਲੱਖ ਪਹਿਲਾ ਪ੍ਰਾਈਜ਼, ਪਚੱਤਰ ਹਜ਼ਾਰ ਦੀ ਜੰਗ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ ਦੋਨੋਂ ਟੀਮਾਂ ਦੇ ਦਰਮਿਆਨ। ਬੋਪਰੀਆ ਪਹਿਲਵਾਨ ਕਹਿੰਦੇ ਰਕੇਸ਼ ਪਹਿਲੀ KABADDI ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਿਓ ਦੋਨਾਂ ਟੀਮਾਂ ਦੇ ਲਈ। ਨਾਨਕਸਰ ਚੀਮੇ ਦੇ KABADDI ਕੱਪ ਦਾ ਕਹਿੰਦੇ ਗ੍ਰੈਂਡ ਫਾਈਨਲ ਸ਼ੁਰੂ ਹੋ ਗਿਆ। ਦਿੜਬੇ ਦੀ ਟੀਮ ਦੇ ਵੱਲੋਂ ਕਹਿੰਦੇ ਆਓ ਰਕੇਸ਼ ਬਾਪਰੀਆ ਤੇ ਚਿਰਾਗ, ਆਹ ਟੱਕਰ ਸਿਰੇ ਦੀ ਹੈ। ਚਿਰਾਗ ਤੇ ਰਕੇਸ਼ ਦੇ ਦਰਮਿਆਨ ਹਰਜੀ ਪਾਸੇ ਹਰਜੀ ਪਾਸੇ ਨਜ਼ਾਰਾ ਖੇਡ KABADDI ਦਾ। ਨੰਬਰ ਕਹਿੰਦੇ ਰੇਡਰ ਦਾ।
ਗੁਗਨੀ ਯੂ ਐਸ ਏ ਵੱਲੋਂ ਸਾਜੀ ਦੀ ਪਹਿਲੀ ਰੇਡ ਪੰਜ ਹਜ਼ਾਰ ਰੁਪਏ ਦੀ ਹੋਵੇਗੀ। ਗੁਗਨੀ ਯੂ ਐਸ ਏ ਵੱਲੋਂ ਸਾਜੀ ਦੀ ਪਹਿਲੀ ਰੇਡ ਪੰਜ ਹਜ਼ਾਰ ਦੀ ਔਰ ਸਾਡੇ ਰਾਜੂ ਵਰਮਾ ਜੀ, ਅਨਮੋਲ ਵਰਮਾ ਜੀ, ਉਹਨਾਂ ਵੱਲੋਂ ਗਿਆਰਾਂ ਸੌ ਰੁਪਏ ਦੀ ਰੇਡ ਹੋਵੇਗੀ ਸਾਜੀ ਸ਼ਕਰਪੁਰ ਦੀ ਪਹਿਲੀ ਰੇਡ। ਲੋ ਇਧਰਲੇ ਪਾਸੇ
ਉਧਰ ਚਿਰਾਗਦੀਨ ਦੇ ਦੋ ਜੱਫੇ, ਮੋਟਾ ਪਾਰੀ ਤੋਲਾਵਾਲ, ਗੱਗੀ ਵਪਾਰੀ ਤੇ ਵਿਸਾਖਾ ਝਾੜੋ ਪਾਰੀ ਇੱਕੀ ਸੌ ਦੇ ਹੋਣਗੇ। ਲਓ ਸਾਹਮਣੇ ਸ਼ਹਿਜ਼ਾਦ ਨੇ KABADDI ਪਾਈ ਹੈ। ਦੁਨੀਆ ਚਾਹੁੰਦੀ ਹੈ ਵੀ ਚਿਰਾਗ ਨਾਲ ਮੁਕਾਬਲਾ ਹੋਵੇ, ਪਰ ਜਾਦੂ ਚੱਠੇ ਵਾਲੀ ਵੀ ਤਿਆਰ ਬਰ ਤਿਆਰ। ਅੱਜ ਦੇ ਦਿਨ ਦਾ ਕਹਿੰਦੇ ਸਿਰੇ ਦਾ ਫਾਈਨਲ। ਲਓ ਪੈਂਦੀ ਰੇਡ, ਨੰਬਰ ਰੇਡਰ ਦਾ।
ਪੈਂਦੀ ਰੇਡ ਛੇ ਹਜ਼ਾਰ ਰੁਪਏ ਦੀ ਰੇਡ ਹੈ। ਰਾਜੂ ਵਰਮਾ ਜੀ ਵੱਲੋਂ ਗਿਆਰਾਂ ਸੌ ਤੇ ਸਾਡੇ ਗੁਗਨੀ ਯੂ ਐਸ ਏ ਵੱਲੋਂ ਪੰਜ ਹਜ਼ਾਰ ਸਾਜੀ ਦੀ ਆਹ ਰੇਡ ਦੇ ਉੱਤੇ ਦਿੱਤਾ ਗਿਆ। ਸ਼ਕਰਪੁਰੀਆ ਸਾਜੀ, ਜਲੰਧਰੀਆ ਸਾਜੀ ਕਹਿੰਦੇ ਪਹਿਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਰਾਜੂ ਵਰਮਾ ਜੀ ਗਿਆਰਾਂ ਸੌ ਰੁਪਇਆ ਪੁੱਜਦਾ ਕਰ ਦਿਓ ਜੀ। ਲਓ ਇਧਰਲੇ ਪਾਸੇ ਗੁਰਪ੍ਰੀਤ ਵਰਿਆਂ ਵਾਲਾ KABADDI ਪਾ ਰਿਹਾ ਹੈ। ਵਰੇ ਸਾਹਿਬ ਦੀ
ਵਰੇ ਸਾਹਿਬ ਦਾ ਗੁਰਪ੍ਰੀਤ KABADDI ਪਾਉਣ ਦੇ ਲਈ ਵਾਧਾ ਹੋਇਆ। ਲਓ ਪੈਂਦੀ ਰੇਡ ਤੇ ਵਰੇ ਸਾਹਿਬ ਵਾਲਾ ਵੀ ਇਸ ਸੀਜ਼ਨ ਦੇ ਵਿੱਚ ਕਹਿੰਦੇ ਟੌਪ ਦਾ ਪ੍ਰਦਰਸ਼ਨ ਕਰ ਰਿਹਾ ਹੈ। ਮੁੰਡੇ ਨੇ ਥੋੜੇ ਦਿਨਾਂ ਤੱਕ ਨਿਊਜ਼ੀਲੈਂਡ ਚਲੇ ਜਾਣਾ ਤੇ ਕੈਨੇਡਾ ਵਾਲੇ ਵੀ ਗੱਲਾਂ ਕਰਦੇ ਆ ਵੀ ਆਉਣ ਵਾਲਾ ਸੀਜ਼ਨ ਵਰੇ ਸਾਹਿਬ ਵਾਲਾ ਅਸੀਂ ਕੈਨੇਡਾ ਖਿਡਾਉਣਾ। ਲੈ ਵੀ ਗੁਰਪ੍ਰੀਤ, ਮਾਲਕ ਦੀ ਮਿਹਰ ਆ, ਦੁਨੀਆ ਦਿਆਲ ਹੈ। ਆਓ ਤਾਲੀਆਂ ਦੇ ਵਿੱਚ ਨਾਮ
ਦੋ ਸੁਖਰਾਜ ਜੀ, ਦੋ ਕਬੱਡੀਆਂ ਗੁਗਨੀ ਯੂ ਐਸ ਏ ਵੱਲੋਂ ਪੰਜ ਹਜ਼ਾਰ ਦੀਆਂ ਹੋਣਗੀਆਂ। ਬਹੁਪਰੀਆ ਰਕੇਸ਼ ਦੀਆਂ ਪਹਿਲੀ ਪੈ ਰਹੀ ਹੈ ਪੰਜ ਹਜ਼ਾਰ। ਗੁਗਨੀ ਸਿੱਧੂ ਯੂ ਐਸ ਏ, ਕਾਲਾ ਸਾਡਾ ਵੀਰ ਆਖਦਾ ਵੀ ਪੰਜ ਹਜ਼ਾਰ ਦੀਆਂ ਦੋ ਰੇਡਾਂ ਹੋਣਗੀਆਂ। ਪਹਿਲੀ ਸਫਲ ਰੇਡ ਪੈ ਗਈ ਹੈ ਪੰਜ ਹਜ਼ਾਰ ਦੀ ਗੁਗਨੀ ਸਿੱਧੂ ਅਮਰੀਕਾ ਵਾਲੇ ਵੱਲੋਂ ਰਕੇਸ਼ ਭਲਵਾਨ ਦੀ। ਅਗਲੀ ਰੇਡ ਪਾਉਣ ਦੇ ਵਾਸਤੇ ਕਹਿੰਦੇ ਕਲਿਆਣ ਵਾਲਾ ਬਲਕਰਨ
ਕਲਿਆਣ ਸੁੱਖੇ ਵਾਲਾ ਕਹਿੰਦੇ ਬਲਕਰਨ KABADDI ਪਾਉਣ ਦੇ ਲਈ ਵਾਧਾ ਹੋਇਆ ਕਿ ਮੈਚ ਫਾਈਨਲ ਦਾ ਫੈਸਲਾ ਹੋ ਜਾਣਾ।
ਕਿਹੜਾ ਜਿੱਤਦਾ, ਕਿਹੜਾ ਹਾਰਦਾ ਜੀ, ਕਿਹੜੇ ਗੱਭਰੂ ਨੇ ਕਿੰਨੇ ਦਮ ਪਾਏ, ਕੌਣ ਜੱਫਿਆਂ 'ਚ ਮੱਲਾਂ ਮਾਰਦਾ ਜੀ। ਚਰਚਾ ਕੁਝ ਹੀ ਪਲਾਂ ਵਿੱਚ ਹੋ ਜਾਣੀ, ਧਿਆਨ ਇਧਰ ਕੁੱਲ ਸੰਸਾਰ ਦਾ ਜੀ। ਰਾਜੇ ਖੇਲੇ ਦੀ ਕਲਮ ਚੋਂ ਸ਼ਬਦ ਨਿਕਲੇ, ਸੁਖਰਾਜ ਰੋਡੇ ਹੈ ਸੱਚ ਉਚਾਰਦਾ ਜੀ। ਲਓ ਬਲਕਰਨ ਦੀ ਰੇਡ ਤੇ ਜੱਸਾ ਦਿੜਬੇ ਵਾਲਾ, ਜੱਸਾ ਦਿੜਬਾ ਬਲਕਰਨ ਕਲਿਆਣ ਵਾਲਾ, ਆਓ ਲੱਗਾ ਪਿਆ ਜ਼ੋਰ, ਪਰ ਨੰਬਰ ਰੇਡਰ ਦੇ ਹਿੱਸੇ ਦਾ ਜਿਹੜਾ ਹੈ। ਨਾਨਕਸਰ ਚੀਮੇ ਦਾ ਕਬੱਡੀ ਕੱਪ ਹੈ, ਦੁਨੀਆ ਦੇ ਟੌਪ ਦੇ ਸਟਾਰ ਖੇਡੇ, ਦੁਨੀਆ ਦੇ ਕਹਿੰਦੇ ਵੱਡੇ ਮੱਲ ਆਏ। ਵਧੀਆ ਪ੍ਰਬੰਧ, ਪ੍ਰਬੰਧਕਾਂ ਦੇ ਵਿੱਚ ਕੋਈ ਹਉਮੈ ਨਹੀਂ, ਕੋਈ ਈਗੋ ਨਹੀਂ ਵੀ ਮੇਰਾ ਨਾਮ ਬੋਲਿਓ। ਸਾਰੇ ਪ੍ਰਬੰਧਕ ਬਾਹਰ ਇੱਕ ਸਾਈਡ ਤੇ ਬੈਠ ਕੇ ਆਨੰਦ ਮਾਣ ਰਿਹਾ। ਸਾਰੇ ਪ੍ਰਬੰਧਕਾਂ ਦਾ ਕਬੱਡੀ ਜਗਤ ਵੱਲੋਂ ਧੰਨਵਾਦ। ਪਰ ਸ਼ਹਿਜ਼ਾਦ ਦੀ ਰੇਡ, ਚਾਰ ਨੇ ਚਾਰੇ ਤਿਆਰ ਬਰ ਤਿਆਰ। ਲੈ ਵੀ ਚਿਰਾਗਦੀਨ ਹੋ ਨੇੜੇ, ਲੈ ਵੀ ਚਿਰਾਗਦੀਨ ਦੇਖ ਜੋ ਕੇ ਮੁੰਡੇ ਨੂੰ। ਲਓ ਪੈਂਦੀ ਰੇਡ ਤੇ ਯਾਦੂ ਚੱਠੇ ਵਾਲੀ ਆ ਚਿਰਾ
ਯਾਦੂ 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 ਸਾਜੀ ਸਾਜੀ। ਗੁਰਪ੍ਰੀਤ ਬਰਿਆਂ ਵਾਲੇ ਦੀਆਂ ਦੋ ਰੇਡਾਂ ਪੰਜ ਹਜ਼ਾਰ ਦੀਆਂ ਹੋਣਗੀਆਂ ਗੁਗਨੀ ਸਿੱਧੂ ਅਮਰੀਕਾ ਵੱਲੋਂ। ਗੁਗਨੀ ਸਿੱਧੂ ਅਮਰੀਕਾ ਵੱਲੋਂ ਕਾਲਾ ਕਹਿੰਦਾ ਵੀ ਆਹ ਨੌਜਵਾਨ ਦੀਆਂ ਵੀ ਦੋ ਰੇਡਾਂ 'ਚ ਚੀਮੇ ਦੇ ਕਬੱਡੀ ਕੱਪ ਦੇ ਫਾਈਨਲ ਦੇ ਵਿੱਚ ਪੰਜ ਹਜ਼ਾਰ ਦੀਆਂ ਹੋਣਗੀਆਂ। ਨੋਟਾਂ ਦੀ ਬਰਸਾਤ ਹੋ ਰਹੀ ਹੈ। ਧਾਕੜ ਗੋਗੜੀਆਂ ਵਾਲਾ ਖੇਡਿਆ ਇੰਗਲੈਂਡ ਦੇ ਵਿੱਚ ਈਰਥ ਐਂਡ ਵੁਲਫ ਦੀ ਖੇਡ ਕਲੱਬ ਲਈ। ਨੰਬਰ ਕਿਹੜਾ ਧਾਵੀ ਦੇ ਹਿੱਸੇ ਜੁੜਦਾ ਹੋਇਆ ਵਰੇ ਸਾਹਿਬ ਦੀ ਟੀਮ ਦੇ ਲਈ। ਉਧਰ ਸਾਡਾ ਜਸਵੀਰ ਵੀਰ ਜਸਵੀਰ ਲਾਈਨਮੈਨ ਵੱਲੋਂ ਦੋਨੋਂ ਟੀਮਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਦਿੱਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ ਸਾਡੇ ਵੀਰ ਦਾ। ਦੂਜੀ ਰੇਡ ਪੈ ਰਹੀ ਹੈ ਸੁਖਰਾਜ ਜੀ ਪੰਜ ਹਜ਼ਾਰ ਦੀ ਗੁਗਨੀ ਸਿੱਧੂ ਅਮਰੀਕਾ ਵੱਲੋਂ।
ਪੰਜ ਹਜ਼ਾਰ ਦੀ ਰੇਡ। ਆਓ ਸਾਹਮਣੇ ਚਿਰਾਗ ਦੇ ਦੋ ਜੱਫੇ ਮੋੜਾ ਪਾਰੀ ਤੋਲਾਂ ਨਾਲ ਗੱਗੀ ਪਾਰੀ ਤੇ ਵਿਸਾਖਾ ਝਾੜੋ ਪਾਰੀ ਇੱਕੀ ਸੌ ਦੇ ਹੋਣਗੇ। ਲਓ ਪੈਂਦੀ ਰੇਡ, ਜਾਦੂ ਚੱਠੇ ਵਾਲੀ ਆ ਗਰਾਊਂਡੋਂ ਬਾਹਰ ਹੋ ਗਿਆ। ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ। ਅੱਜ ਦੇ ਦਿਨ ਦਾ ਗ੍ਰੈਂਡ ਫਾਈਨਲ, ਅੱਜ ਦੇ ਦਿਨ ਦਾ ਕਹਿੰਦੇ ਟੌਪ ਨੌਚ ਮੁਕਾਬਲਾ ਦੋ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਅਗਲੀ ਰੇਡ ਕਹਿੰਦੇ ਕਪਤਾਨ ਦਾ ਵੀਰ ਲਓ ਬਲਕਰਨ ਕਲਿਆਣ ਸੁੱਖੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਕ ਪਾਸੇ ਧਾਕੜ ਗੋਗੜੀਆ, ਨਾਲ ਕਹਿੰਦੇ ਜੱਸਾ ਦਿੜਬੇ ਵਾਲਾ, ਨਾਲ ਧਿਆਨਾ ਦਿੜਬੇ ਵਾਲਾ, ਨਾਲ ਰਣੀਏ ਦਾ ਵੀਰ ਸੱਤੀ ਦਿੜਬੇ ਵਾਲਾ। ਚਾਰ ਨੇ ਚਾਰੇ ਤਿਆਰ ਬਰ ਤਿਆਰ, ਕੈਮਰੇ ਫੋਕਸ ਨੇ ਐਨ ਕਹਿੰਦੇ ਮੈਚ ਸਿਰੇ ਦਾ ਚੱਲਦਾ ਹੋਇਆ। ਪੈਂਦੀ ਹੋਈ ਰੇਡ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਬਾਈ ਦੀਆਂ ਪੱਟਾਂ ਤੇ ਥਾਪੀਆਂ ਧਾਕੜ ਤੇ ਬਲਕਰਨ ਦੇ ਦਰਮਿਆਨ ਲੱਗਦਾ ਹੋਇਆ ਜ਼ੋਰ। ਆਓ ਦੁਨੀਆ ਨੇ ਨਿਗਾਹਾਂ ਗੱਡੀਆਂ ਹੋਈਆਂ, ਚੋਟੀ ਦਾ ਮੈਚ ਚੱਲਦਾ ਹੋਇਆ। ਲਓ ਨੰਬਰ ਆਓ ਬਾਈ ਗੱਭਰੂ ਹੈ।
ਬਲਕਰਨ ਕਲਿਆਣਾ ਵਾਲਾ ਬਲਕਰਨ ਪੁਆਇੰਟ ਦਾ ਵਾਧਾ ਕਰ ਗਿਆ। ਬੋਦਲ ਵਾਲੀ ਇਹ ਗੋਰੇ ਕਿੱਡਾ ਸਰੀਰ ਹੈ ਸੁਖਰਾਜ, ਇਹਦੇ ਵਰਗਾ ਇੱਕ ਰੇਡਰ ਉੱਨੀ ਸੌ ਨੜਿਨਵੇਂ ਦੇ ਵਿੱਚ ਖੇਡਿਆ ਦੜਵੇ ਗੋਰਾ ਬੋਦਲ ਵਾਲੀਆ, ਉਸ ਖਿਡਾਰੀ ਵਰਗਾ ਸਰੀਰ ਹੈ। ਕਹਿੰਦੇ ਬਲਕਰਨ ਕਲਿਆਣ ਵਾਲੇ ਦਾ ਜਿਹੜੇ ਨੌਜਵਾਨ ਨੇ ਪੁਆਇੰਟ ਦਾ ਵਾਅਦਾ ਕੀਤਾ ਹੈ। ਇਧਰਲੇ ਪਾਸੇ ਰੇਡ ਰਕੇਸ਼ ਭਲਵਾਨ ਦੀ ਪੈ ਰਹੀ ਹੈ। ਕਾਲਾ ਕਹਿੰਦਾ ਵੀ ਸਾਡਾ ਵੀਰ ਗੁਗਨੀ ਸਿੱਧੂ ਅਮਰੀਕਾ ਵਾਲਾ ਪੰਜ ਪੰਜ ਹਜ਼ਾਰ ਰੁਪਏ ਦੇ ਮਾਣ ਸਨਮਾਨ ਇਹਨਾਂ ਖਿਡਾਰੀ ਦੇ ਕਰ। ਦੂਜੀ ਰੇਡ ਪੰਜ ਹਜ਼ਾਰ ਦੀ ਪੈ ਰਹੀ ਹੈ।
ਪੰਜ ਪੰਜ ਹਜ਼ਾਰ ਦੀਆਂ ਰੇਡਾਂ ਕਹਿੰਦੇ ਨਾਨਕਸਰ ਚੀਮਿਆਂ ਦੇ ਵਿੱਚ ਪੈ ਰਹੀਆਂ, ਪੰਜ ਪੰਜ ਹਜ਼ਾਰ ਦੀਆਂ ਰੇਡਾਂ, ਸਿਰੇ ਦਾ ਫਾਈਨਲ। ਆਓ ਕਹਿੰਦੇ ਨੌਜਵਾਨ ਮਾਨਸਾ ਵਾਲਾ, ਵਰੇ ਸਾਹਿਬ ਵਾਲਾ ਕਹਿੰਦੇ ਗੁਰਪ੍ਰੀਤ, ਪਰ ਕਹਿੰਦੇ ਫੌਜੀ ਭੈਣੀ ਵਾਲਾ ਇਸ਼ਾਰਾ ਕਰ ਗਿਆ ਵੀ ਨੰਬਰ ਰੇਡਰ ਦੇ ਹਿੱਸੇ ਆ ਜਿਹੜਾ। ਅਗਲੀ ਰੇਡ ਸ਼ਹਿਜ਼ਾਦ ਅਲੀ, ਕਹਿੰਦੇ ਫਰਿਆਦ ਦਾ ਵੀਰ, ਮਲੂਕ ਦਾ ਵੀਰ, ਇਸ ਸਾਲ ਕੈਨੇਡਾ ਦੇ ਟੋਰਾਂਟੋ ਦੇ ਕੱਪ ਦਾ ਬੈਸਟ ਰੇਡਰ ਕਹਿੰਦੇ ਹੰਦਿਆਂ ਦੇ ਵਿਚਕਾਰ ਤਿਆਰ ਬਰ ਤਿਆਰ ਹੈ। ਹੱਥਾਂ ਨੂੰ ਕਲੀ ਲਾਈ ਆ, ਪ੍ਰਮਾਤਮਾ ਨੂੰ ਯਾਦ ਕੀਤਾ ਹੈ ਕਿ ਹੰਦਿਆਂ ਤੇ ਖੜਾ ਦੇਖੋ ਰੱਬ ਨੂੰ ਧਿਆਉਂਦਾ ਜਿਹੜਾ ਚੋਟੀ ਦੇ ਖਿਡਾਰੀਆਂ 'ਚ ਨਾਮ ਹੁਣ ਆਉਂਦਾ ਇਹਦਾ। ਲਓ ਸ਼ਹਿਜ਼ਾਦ ਦੀ ਰੇਡ ਤੇ ਚਿਰਾਗਦੀਨ, ਆਹ ਟੱਕਰ ਸਿਰੇ ਦੀ, ਆਹ ਟੱਕਰ ਸਿਰੇ ਦੀ, ਆਹ ਟੱਕਰ ਸਿਰੇ ਦੀ।
ਸ਼ਹਿਜ਼ਾਦ,
ਲਓ ਸ਼ਹਿਜ਼ਾਦ ਤੇ ਚਿਰਾਗ, ਸ਼ਹਿਜ਼ਾਦ ਤੇ ਚਿਰਾਗ, ਸ਼ਹਿਜ਼ਾਦ,
ਓ ਬੱਲੇ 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 ਬੱਲੇ, ਚੀਮਿਆਂ ਵਾਲੇ ਆਇਆ ਸਵਾਦ,
ਕਿਆ ਬਾਤ ਹੈ।
ਕਿਆ ਬਾਤ ਹੈ। ਜੇ ਮੈਚ ਵਧੀਆ ਲੱਗੇ ਨੇ, ਖਿਡਾਰੀ ਵਧੀਆ ਲੱਗੇ ਨੇ, ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ।
ਦੁਨੀਆ ਖੁਸ਼ ਹੈ, ਨਜ਼ਾਰੇ ਬੱਝੇ ਪਏ ਐ, ਆ ਨਜ਼ਾਰੇ ਬੱਝੇ ਪਏ ਐ।
ਬਾਬਾ
ਅਗਲੀ ਰੇਡ ਬਲਕਰਨ ਵਾਧਾ ਹੋਇਆ, ਚਾਰ ਨੇ, ਚਾਰੇ ਤਿਆਰ ਨੇ, ਵੱਜਦੀਆਂ ਪੱਟਾਂ ਤੇ ਥਾਪੀਆਂ। ਮੈਚ ਕਹਿੰਦੇ ਫਸਿਆ ਪਿਆ, ਮੈਚ ਕਹਿੰਦੇ ਸਿਰੇ ਦਾ। ਲਓ ਬਲਕਰਨ ਦੀ ਰੇਡ ਤੇ ਸੱਤੀ,
ਦਿੜਬੇ ਵਾਲਾ, ਦਿੜਬੇ ਵਾਲਾ ਸੱਤੀ ਮਾਰਦਾ ਖਿੱਚਾਂ, ਮਾਈ ਏ ਸਾਡੀ ਦੁਖੀ ਏ ਡਾਢੀ ਕਹਿੰਦੀ ਵੱਡੀ ਭਾਬੀ ਕਿ ਦਿਓਰ ਸ਼ਰਾਬੀ ਮਾਰਦਾ ਧੱਕੇ। ਇਹ ਦਿੜਬੇ ਵਾਲਾ ਸੱਤੀ ਹੈ। ਅਗਲੀ ਰੇਡ ਰਕੇਸ਼ ਭਲਵਾਨ ਦੀ ਪੈ ਰਹੀ ਹੈ ਦਿੜਬੇ ਦੀ ਟੀਮ ਦੇ ਲਈ। ਮੰਨਿਆ ਪਰਮੰਨਿਆ ਖਿਡਾਰੀ ਸਾਡੀ ਖੇਡ KABADDI ਦਾ, ਪਤਲਾ ਪਤੰਗ ਹੈ, ਉੱਡੂ ਉੱਡੂ ਕਰਦਾ ਸਰੀਰ। ਔਰ ਦਿੜਬੇ ਵਾਲਾ ਰਕੇਸ਼ ਭਲਵਾਨ ਤੇ ਦੂਜੇ ਪਾਸੇ ਯਾਦੂ ਚੱਠਿਆਂ ਵਾਲਾ।
ਕਿਆ ਬਾਤ ਹੈ, ਧੱਕੇ ਵੱਜਦੇ ਐ, ਪਤਾ ਲੱਗਦਾ ਵੀ ਨਾਨਕਸਰ ਚੀਮਿਆਂ ਦੇ ਕੱਪ ਦਾ ਫਾਈਨਲ ਚੱਲਦਾ ਹੈ। ਅਗਲੀ ਰੇਡ ਪਾਉਣ ਦੇ ਲਈ ਵਰੇ ਸਾਹਿਬ ਦਾ ਗੁਰਪ੍ਰੀਤ ਮੁੰਡਾ ਕਹਿੰਦੇ ਸੀਜ਼ਨ ਦੇ ਵਿੱਚ ਸਿਰਾ ਕਰੀ ਆਉਂਦਾ, ਨਾ ਲੜਦਾ, ਨਾ ਝਗੜਦਾ, ਨਾ ਕਹਿੰਦੇ ਰੈਫਰੀ ਨਾਲ ਬਹਿਸਬਾਜ਼ੀ ਕਰਦਾ, ਨਾ ਕੋਈ ਜ਼ਿਆਦਾ ਥਾਪੀਆਂ ਮਾਰਦਾ, ਨਿੱਘੇ ਜਿਹੇ ਸੁਭਾਅ ਦਾ ਮਾਲਕ। ਆਹ ਪੈਂਦੀ ਰੇਡ, ਵਾਹ ਓਏ ਗੱਭਰੂ ਹੈ।
ਤੇ ਉਧਰਲੇ ਪਾਸੇ ਜੱਸਾ ਦਿੜਬੇ ਵਾਲਾ, ਦਿੜਬੇ ਵਾਲਾ ਜੱਸਾ ਸਿਰੇ ਦਾ ਜੱਫਾ ਲਾ ਗਿਆ ਹੈ। ਸਾਡੇ ਰਾਜੂ ਵਰਮਾ ਜੀ ਪ੍ਰਸਿੱਧ ਫਿਲਮੀ ਰਾਈਟਰ, ਉਹਨਾਂ ਵੱਲੋਂ ਬੈਸਟ ਰੇਡਰ ਜਾਫੀ ਨੂੰ ਅਨਮੋਲ ਵਰਮਾ ਜੀ ਸੋਨੇ ਦੀਆਂ ਮੁੰਦੀਆਂ ਪਾਈਆਂ ਜਾ ਰਹੀਆਂ ਨੇ। ਇੱਕ ਲੱਖ ਪਹਿਲਾ ਪ੍ਰਾਈਜ਼ ਹੈ, ਪਝੱਤਰ ਹਜ਼ਾਰ ਦੂਜਾ ਪ੍ਰਾਈਜ਼। ਬਾਬਾ ਭੋਲਾਗਿਰ ਕਬੱਡੀ ਕਲੱਬ ਦੇ ਤਰਤਾਲੀਵੇਂ ਕਬੱਡੀ ਕੱਪ ਦਾ FINAL MATCH ਖੇਡਿਆ ਜਾ ਰਿਹਾ ਹੈ। ਰਕੇਸ਼ ਭਲਵਾਨ ਬੋਪਰ ਵਾਲਾ KABADDI ਪਾ ਰਿਹਾ ਹੈ। ਉਹ ਉੱਡ ਗਿਆ, ਉਹ ਉੱਡ ਗਿਆ, ਉਹ ਉੱਡ ਗਿਆ ਰਕੇਸ਼, ਫੋਰ ਟਰੈਕਟਰ ਵਾਲਾ ਜੇਤੂ।
ਨੰਬਰ ਰੇਡਰ ਦਾ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ ਪਰ ਗੱਲ ਜੱਫਿਆਂ ਤੇ ਮੁੱਕਣੀ ਹੈ। ਲੈ ਵੀ ਚਿਰਾਗ ਦੀ ਨੀ ਜੱਫੇ ਲਾਉਣੇ ਪੈਣੇ ਐ, ਦੁਨੀਆ ਜੱਫੇ ਚਾਹੁੰਦੀ ਐ, ਜੇ ਜਿੱਤਣਾ ਤਾਂ ਵੀ ਜੱਫੇ ਲਾਉਣੇ ਪੈਣੇ ਐ ਕਿ ਵਾਰ-ਵਾਰ ਇਹ ਜੱਫੇ ਲਾਉਂਦੇ ਕੰਮ ਨਹੀਂ ਕੇਰਾਂ ਦਾ। ਖੇਡ KABADDI ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਦਾ।
ਖੇਡ KABADDI ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ, ਪੰਜਾਬੀ ਸ਼ੇਰਾਂ ਦੀ ਖੇਡ ਹੈ, ਪੰਜਾਬੀ ਕੌਮ ਦੀ ਖੇਡ KABADDI. ਲਓ ਸਾਹਮਣੇ ਨੌਜਵਾਨ ਬਲਕਰਨ ਕਲਿਆਣਾ ਵਾਲਾ KABADDI ਪਾਉਣ ਦੇ ਲਈ ਵਧਿਆ ਹੈ। ਜੱਸਾ ਦਿੜਬੇ ਵਾਲਾ ਫਿਰ ਟਰਾਈ ਕਰਦਾ ਹੋਇਆ ਨੌਜਵਾਨ।
ਦਿੜਬੇ ਵਾਲਾ ਜੱਸਾ ਹੈ।
ਸ਼ਹਿਜ਼ਾਦ ਆ ਗਿਆ। ਜਿਹੜੇ ਜਿਹੜੇ ਸ਼ਹਿਜ਼ਾਦ ਤੇ ਚਿਰਾਗ ਦੀ ਟੱਕਰ ਦੇਖਣਾ ਚਾਹੁੰਦੇ ਆ, ਦੱਸੋ ਕਰੀ ਮਾੜਾ ਜਾਂ ਫੇਰ ਸ਼ਹਿਜ਼ਾਦ ਤੇ
ਪੰਜ ਹਜ਼ਾਰ ਦੀਆਂ ਦੋ ਰੇਡਾਂ ਗੁਗਨੀ ਸਿੱਧੂ ਅਮਰੀਕਾ ਵੱਲੋਂ ਕਾਲਾ ਕਹਿੰਦਾ ਪੈਣਗੀਆਂ। ਪਹਿਲੀ ਪੈ ਰਹੀ ਹੈ ਪੰਜ ਹਜ਼ਾਰ ਦੀ ਪਹਿਲੀ ਰੇਡ ਪੈ ਰਹੀ ਹੈ ਸਯਾਦ ਅਲੀ ਦੀ, ਗੁਗਨੀ ਸਿੱਧੂ ਅਮਰੀਕਾ ਵੱਲੋਂ ਪੰਜ ਹਜ਼ਾਰ ਦੀਆਂ ਦੋ ਪੈਣਗੀਆਂ। ਯਾਦੂ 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 ਸਾਜੀ ਸਾਜੀ ਯਾਦੂ, ਓ ਯਾਦੂ ਸਾਜੀ ਹੋਈ ਪਈ ਹੈ। ਰਮਾਲ ਘੁੰਮ ਗਏ ਨੇ, ਰਮਾਲ ਘੁੰਮ ਗਏ ਨੇ ਚੀਮੇ ਦੇ ਵਿੱਚ।
ਕਿਆ ਬਾਤ ਹੈ, ਬਾਈ ਜੀਨੂੰ ਜੀਨੂੰ ਸ਼ਾਜੀ ਸ਼ਕਰਪੁਰ ਦੀ ਖੇਡ ਵਧੀਆ ਲੱਗੀ ਕਰੀ ਤਾੜੀਆਂ ਮਾਰਿਓ ਜ਼ੋਰਦਾਰ, ਦੁਨੀਆ ਖੁਸ਼ ਹੈ। ਸਾਡੇ ਹਰਫ ਚੀਮੇ ਦਾ ਵੀ ਧੰਨਵਾਦ ਹੈ, ਪਿਆਰ ਹੈ KABADDI ਦੇ ਸਟਾਰਾਂ ਦੇ ਨਾਲ। ਇਹ ਵੀ ਹਰਫ ਚੀਮੇ ਵੀਰ ਤੇਰਾ ਬਹੁਤ ਬਹੁਤ ਧੰਨਵਾਦ, ਭਰਵੀਂ ਹਾਜ਼ਰੀ ਹੈ, ਬਹੁਤ ਵੱਡਾ ਨਾਂ। ਤਾਂ ਉਹ ਸਾਹਮਣੇ KABADDI ਪਾਉਣ ਦੇ ਲਈ ਬਲਕਰਨ ਵਾਧਾ ਹੋਇਆ, ਮੁੰਡਾ ਮੁੜਕੋ ਮੁੜਕੀ ਹੋਇਆ ਪਿਆ, ਉਹ ਚੱਲ ਮੈਂ ਕੱਦ ਕਾਠ ਹੈ, ਕਪਤਾਨ ਦਾ ਵੀਰ ਹੈ। ਹੁਣ ਚਾਰਾਂ ਦੇ ਵਿੱਚੋਂ ਦਿੜਬੇ ਵਾਲਾ ਕੌਣ? ਦਿੜਬਾ KABADDI ਦੀ ਨਰਸਰੀ ਹੈ, ਦਿੜਬਾ KABADDI ਦੀ ਯੂਨੀਵਰਸਿਟੀ ਹੈ। ਆਹ ਪਈ ਹੋਈ ਰੇਡ, ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਲੈ ਵੀ ਧਾਕੜ ਹੋ ਨੇੜੇ ਮੁੰਡੇ ਦੇ। ਆਹ ਕੈਮਰੇ ਫੋਕਸ ਪੈਂਦੀ ਰੇਡ ਤੇ,
ਪੈਂਦੀ ਰੇਡ ਤੇ ਧਾਕੜ ਗੋਗੜੀਆਂ ਵਾਲਾ ਡਬਲ ਟੱਚ ਦੀ ਖੇਡ। ਨੰਬਰ ਕਿਹੜਾ ਧਾਵੀ ਦਾ, ਸਾਡੇ ਰਾਜੂ ਵਰਮਾ ਜੀ, ਅਨਮੋਲ ਵਰਮਾ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਇਹਨਾਂ ਬੋਲਾਂ ਲਈ ਆਇਆ। ਬਹੁਤ ਬਹੁਤ ਧੰਨਵਾਦ ਸਾਡੇ ਵੀਰਾਂ ਦਾ। ਲਓ ਸਾਹਮਣੇ ਰਕੇਸ਼ ਪਹਿਲਵਾਨ ਬੋਪਰ ਵਾਲਾ KABADDI ਪਾਉਣ ਦੇ ਲਈ ਵਧਿਆ ਹੋਇਆ ਹੈ। ਫਾਈਨਲ ਦੀ ਖੇਡ ਹੈ, ਦੁਨੀਆ ਟਕੋ ਟਕੀ ਬੈਠੀ ਹੈ। ਨਾਨਕਸਰ ਚੀਮਾ ਦਾ ਕਬੱਡੀ ਕੱਪ ਹੈ, ਵੱਡੇ ਫਨਕਾਰਾਂ ਦੀ ਧਰਤੀ ਹੈ ਨਾਨਕਸਰ ਚੀਮਾ। ਇਧਰਲੇ ਪਾਸੇ ਕਹਿੰਦੇ ਰਕੇਸ਼ ਪਹਿਲਵਾਨ ਚਿਰਾਗਦੀਨ ਮਈਆਂ ਵਾਲੇ ਦਾ ਇੱਕ ਪਾਸੇ, ਦੂਜੀ ਕੰਨੀ ਤੇ ਯਾਦੂ ਚੱਠਿਆਂ ਵਾਲਾ ਹੈ। ਉੱਚੇ ਲੰਮੇ ਕੱਦ ਦਾ ਖਿਡਾਰੀ ਕਿ ਇੱਕ ਉੱਚਾ ਲੰਮਾ ਕੱਦ, ਦੂਜੀ ਸੋਹਣੀ ਹੱਦੋਂ ਵੱਧ, ਦੂਜਾ ਰੂਪ ਤੇਰਾ ਸ਼ਮ ਸ਼ਮ ਕਰਦਾ ਏ।
ਨੰਬਰ ਰੇਡਰ ਦਾ, ਕਿਆ ਬਾਤ ਹੈ। ਰਕੇਸ਼ ਬਾਪਰ ਵੀ ਸਿਰਾ ਲਾਈ ਤੁਰਿਆ ਆਉਂਦਾ ਹੈ, ਮੁੱਠੀ ਪਰ ਸਰੀਰ ਦੇ ਵਿੱਚ ਕਹਿੰਦੇ ਟੌਪ ਦੀਆਂ ਕਬੱਡੀਆਂ ਪਾਉਂਦਾ ਹੈ, ਟਰੈਕਟਰਾਂ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ। ਪਰ ਸਾਹਮਣੇ KABADDI ਪਾਉਣ ਦੇ ਲਈ ਬਲਕਰਨ ਕਲਿਆਣ ਸੁੱਖੇ ਦਾ ਤਿਆਰ ਬਰ ਤਿਆਰ। ਹੁਣ ਦੇਖਾਂਗੇ ਵੀ ਦਿੜਬੇ ਦੀ ਸਟਾਪ ਲਾਈਨ ਹੈ, ਚਾਰਾਂ ਦੇ ਵਿੱਚੋਂ ਕੌਣ? ਗੱਲਾਂ ਚੱਲੀਆਂ ਵੀ ਦਿੜਬੇ ਦੀ ਸਟਾਪ ਲਾਈਨ ਜਿਹੜੀ ਏ ਉਹ ਕੰਪਿਊਟਰ ਤੇ ਚੱਲਦੀ ਹੈ। ਤਾਂ ਪਈ ਹੋਈ ਰੇਡ ਤੇ
ਓ ਦਿੜਬੇ ਵਾਲਾ, ਦਿੜਬੇ ਗੱਗ ਧਾਕੜ ਗੋਗੜੀਆਂ ਵਾਲਾ ਹੈ।
ਕਿਆ ਬਾਤ ਹੈ,
ਜੇ ਬਾਬਾ ਭੋਲਾ ਗਿਰ ਕਲੱਬ ਦਾ ਪ੍ਰਬੰਧ ਵਧੀਆ ਲੱਗਾ, ਖਿਡਾਰੀ ਵਧੀਆ ਲੱਗੇ, ਤਾੜੀਆਂ ਮਾਰ ਦਿਓ ਇੱਕ ਵਾਰੀ ਕਲੱਬ ਦੇ ਨਾਂ ਤੇ,
ਤਾੜੀਆਂ ਮਾਰਿਓ। ਲੈ ਵੀ ਸੰਗਰੂਰ ਵਾਲੇ ਇੱਕ ਜਕਾਰਾ ਹੋਰ ਲਾਉਣਾ, ਚੜ੍ਹਦੀ ਕਲਾ ਵਾਲਾ ਫਾਈਨਲ ਹੈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
Final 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 Nanaksar ਚੀਮਿਆਂ ਦਾ, ਸੰਗਰੂਰ ਦੀ ਧਰਤੀ ਹੈ, ਚਿਰਾਗਦੀਨ ਫਿਰੋਜ਼ਪੁਰੀ ਹੈ, ਚਿਰਾਗਦੀਨ ਮਈਆਂ ਵਾਲੇ ਦਾ, ਚਿਰਾਗਦੀਨ ਜੀਰੇ ਵਾਲਾ। ਆਹ ਦੋ ਖਿਡਾਰੀਆਂ ਦੇ ਦਰਮਿਆਨ ਰਕੇਸ਼ ਬਾਪਰੀਆ ਹਰਜੀ ਪਾਸੇ। KABADDI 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 KABADDI
KABADDI ਥਾਪੀ ਵੱਜਦੀ, ਥਾਪੀ ਵੱਜਦੀ, ਮੁੰਡੇ ਕੌਡੀ ਖੇਡਣ ਦੀ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ। ਹਰਫ ਚੀਮੇ ਹੋਰਾਂ ਦਾ ਕਬੱਡੀ ਕੱਪ ਹੈ, ਰਾਜੂ ਵਰਮੇ ਹੋਰਾਂ ਦਾ, ਜਗਤਾਰ ਗੋਲੂ ਦੇ ਪਿੰਡ ਕਬੱਡੀ ਕੱਪ ਹੈ। ਉਹ ਗੁਰਪ੍ਰੀਤ ਵਰਿਆਂ ਵਾਲਾ ਵਧਿਆ ਹੋਇਆ, ਮੇਜਰ ਭਲੂਰ ਕਹਿੰਦਾ ਵੀ ਆਉਣ ਵਾਲੇ ਸਮੇਂ 'ਚ ਵੱਡੀਆਂ ਗੱਲਾਂ ਹੋਣਗੀਆਂ, ਵੱਡੀਆਂ ਗੱਲਾਂ ਹੋਣਗੀਆਂ।
ਵੱਡੀਆਂ ਗੱਲਾਂ, ਵੱਡੀਆਂ ਗੱਲਾਂ, ਵੱਡੀਆਂ ਗੱਲਾਂ। ਲੈ ਵੀ ਬਰੇ ਸਾਹਿਬ ਵਾਲਿਆ, ਮਿਹਨਤ ਕਰਦਾ ਜਾਈ, ਤੁਰਿਆ ਜਾਈ, ਪਰਮਾਤਮਾ ਨੇ ਸੋਹਣੀ ਸੁਣ ਲਈ ਆ।
ਪੰਜ ਹਜ਼ਾਰ ਦੀ ਸੁਖਰਾਜ ਦੂਜੀ ਰੇਡ।
ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ, ਪੰਜਾਂ 'ਚ ਪਰਮੇਸ਼ਰ, ਪੰਜ ਪਿਆਰੇ, ਆਓ ਪੰਜਾਂ ਦੀ ਪੰਚਾਇਤ, ਪਰ ਸ਼ਹਿਜ਼ਾਦ ਕਿਆ ਬਾਤ ਹੈ।
ਕਿਆ ਬਾਤ ਹੈ, ਕਿਆ ਬਾਤ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸਾਡਾ ਵੀਰ ਚਮਕੌਰ ਧਰਮਗੜ੍ਹ ਦਾ, ਕਾਲੇ ਹੋਰਾਂ ਦਾ ਬਹੁਤ ਬਹੁਤ
ਬਹੁਤ ਬਹੁਤ
ਜਾਓ ਜੀ ਜਾਓ।
ਧੰਨਵਾਦ, ਕਾਕੇ ਧਾਲੀਵਾਲ ਦਾ।
ਸਾਰੇ ਪ੍ਰਬੰਧਕਾਂ ਨੂੰ ਮੁਬਾਰਕਾਂ। ਜੇ ਬੋਲਦਿਆਂ ਤੋਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ, ਅਣਜਾਣ ਬੱਚੇ ਸਮਝ ਕੇ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿਹੜੀਆਂ ਟੀਮਾਂ
ਆ
ਜੇਤੂ ਰਹੀਆਂ ਨੇ ਜੀ ਇੱਕ ਵਾਰੀ ਮਾਹੀ ਜੀ?
ਹਾਂਜੀ, ਅੱਜ ਦੇ ਖੇਡ ਮੁਕਾਬਲੇ ਦੇ ਵਿੱਚ ਦਿੜਬਾ ਦੇ ਸਾਢੇ ਪੰਦਰਾਂ ਨੰਬਰ, ਦਸ ਨੰਬਰ ਬਰੇ ਸਾਹਿਬ ਦੇ।
ਜੀ ਵਾਹ ਜੀ, ਦਿੜਬਾ ਲੈ ਗਿਆ ਜੀ।
ਦਿੜਬਾ ਫਸਟ ਹੈ, ਬਰੇ ਸਾਹਿਬ ਸੈਕਿੰਡ ਹੈ। ਰਾਜੂ ਵਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਬਾਬਾ ਭੋਲਾਗਿਰ ਸਪੋਰਟਸ ਕਲੱਬ ਵੱਲੋਂ। ਸਭ ਤੋਂ ਵੱਧ ਧੰਨਵਾਦ ਸੰਗਤ ਦਾ, ਸਰੋਤਿਆਂ ਦਾ,
ਦੋ, ਹਾਂਜੀ ਇੱਕ ਮਿੰਟ ਜੀ,
ਹੈਲੋ,
ਦਰਸ਼ਕਾਂ ਦਾ
ਦੋ ਜੱਫੇ ਦਿੜਬਾ ਦੀ ਟੀਮ ਦੇ ਜਾਫੀਆਂ ਨੇ ਲਾਏ ਨੇ, ਉਹ ਦੋ ਸੌ ਲੈ ਜਾਣ। ਬਰੇ ਸਾਹਿਬ ਦਾ ਕੋਈ ਜੱਫਾ ਨਹੀਂ ਸਮਾਈ ਦੇ ਵਿੱਚ।
ਆ ਸਤਪਾਲ ਵੀਰ ਜੀ ਦੋ ਸਕਿੰਟ ਦਿਓ।
ਹਾਂਜੀ ਇੱਕ ਮਿੰਟ ਜੀ, ਬੈਸਟ ਜਿਹੜਾ ਅੱਜ ਦਾ ਪਲੇਅਰ, ਬੈਸਟ ਰੇਡਰ ਰਕੇਸ਼ ਬੋਪਰ, ਅੱਠ ਕਬੱਡੀਆਂ ਪਾ ਕੇ ਅੱਠ ਨੰਬਰ ਲਏ ਨੇ।
ਬਹੁਤ ਧੰਨਵਾਦ,
ਬੈਸਟ ਜਾਫੀ ਜੱਸਾ ਦਿੜਬਾ, ਚਾਰ ਟੱਚ ਲੈ ਕੇ ਇੱਕ ਜੱਫਾ ਲਾਇਆ।
ਬਹੁਤ ਬਹੁਤ ਮੁਬਾਰਕਾਂ ਜੀ।
ਧਾਕੜ ਗੋਗੜੀਆਂ, ਚਾਰ ਟੱਚ ਲੈ ਕੇ ਇੱਕ ਜੱਫਾ ਲਾਇਆ।
ਧਾਕੜ ਨੇ ਵੀ ਇੱਕ ਜੱਫਾ ਲਾਇਆ
ਦੋਨੋਂ ਬੈਸਟ ਜਾਫੀ ਨੇ, ਜੱਸਾ ਤੇ ਧਾਕੜ। ਬੈਸਟ ਰੇਡਰ ਜਿਹੜਾ ਹੈ ਰਕੇਸ਼ ਬੋਪਰ।
ਸਾਂਝੇ ਤੌਰ ਤੇ। ਹਾਂਜੀ, ਦੋ ਸਕਿੰਟ ਦਿਓ ਜੀ। ਮੋਹਣਾ ਪਾਰੀ ਤੋਲਾ ਵਾਲ, ਗੱਗੀ ਵਪਾਰੀ ਤੇ ਵਿਸਾਖਾ ਝਾੜੂ ਵਪਾਰੀ, ਇਹਨਾਂ ਵੀਰਾਂ ਨੇ ਚਿਰਾਗ ਦੀਨ ਦੇ ਦੋ ਜੱਫਿਆਂ ਤੇ ਇੱਕੀ ਸੌ ਲਾਇਆ ਸੀਗਾ। ਜੱਫੇ ਤੇ ਦੋ ਨਹੀਂ ਲੱਗੇ, ਪਰ ਵੀਰਾਂ ਦੇ ਵੀ ਸਾਨੂੰ ਚਿਰਾਗ ਦੀ ਖੇਡ ਵਧੀਆ ਲੱਗਦੀ ਹੈ, ਅਸੀਂ ਖੁਸ਼ ਹੋ ਕੇ ਉਹਦੇ ਲਈ ਇੱਕੀ ਸੌ ਦਿੰਦੇ ਆ। ਲੈ ਵੀ ਚਿਰਾਗ ਆਪਣੀ ਮਾਇਆ ਪ੍ਰਾਪਤ ਕਰ ਲਈ। ਮੋਹਣੇ ਵਪਾਰੀ ਦਾ, ਨਾਲ ਗੱਗੀ ਵਪਾਰੀ ਦਾ ਤੇ ਵਿਸਾਖੇ ਵਪਾਰੀ ਦਾ ਬਹੁਤ ਬਹੁਤ ਧੰਨਵਾਦ ਚਿਰਾਗ ਦੀਨ ਦੇ ਲਈ ਮਾਇਆ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ ਸਮੁੱਚੀ।
ਬਹੁਤ ਬਹੁਤ ਧੰਨਵਾਦ। ਸੂਬੇਦਾਰ ਸਰਦਾਰ ਅਵਤਾਰ ਸਿੰਘ ਜੀ ਐਮਸੀ, ਉਹਨਾਂ ਵੱਲੋਂ ਇੱਕੀ ਹਜ਼ਾਰ ਰੁਪਏ ਸਹਿਯੋਗ, ਧੰਨਵਾਦ। ਸਰਦਾਰ ਸਰਬਜੀਤ ਸਿੰਘ ਜੀ ਬਾਗ ਵਾਲੇ ਹੁਣ ਗਰਾਊਂਡ ਦੇ ਆਲੇ ਦੁਆਲੇ ਗੇੜੇ ਕੱਢ ਰਹੇ ਆ ਵੀ ਅਗਲਾ ਸਾਲ ਆਇਆ, ਅਗਲਾ ਸਾਲ।